ਓ ਮੇਰੀ ਤੇ ਚਮੰਡਾ ਵਿੱਚ ਭੂਤ ਹਾਜ਼ਰ ਹੋ।
ਹਾਂ, ਕਿਉਂ ਬੁਲਾਇਆ? ਬੋਲ ਯਾਰ। ਤੈਨੂੰ ਤੂੰ ਤੂੰ ਕੰਮ ਵੇਲੇ ਕਾਹਤੇ ਟੋਕਦਾ ਹੁੰਨਾ ਤੂੰ ਮੈਨੂੰ, ਹੈ?
ਤੂੰ ਕੀ ਕੰਮ ਕਰਦਾ ਸੀ?
ਮਸੀ ਮਸੀ ਮਿਲਦਾ ਟਾਈਮ ਮੈਨੂੰ ਤੇਰੇ ਨਾਲ ਚਿੱਲ ਮਾਰਦਾ, ਤੂੰ ਸਾਲਾ ਸਾਰਾ ਵਿਗਾੜ ਦਿੰਦਾ। ਭੌਂ ਕੰਮ ਗਿਆ, ਕਿਉਂ ਬੁਲਾਇਆ ਮੈਨੂੰ ਦੱਸ।
ਯਾਰ ਮੈਂ ਤੇਰੇ ਕੋਲ ਕੀ ਖਾੜੇ ਲਵਾਣੇ ਜਾਂ ਤੇਰੇ ਕੋਲ ਭੰਗੜੇ ਪਾਉਣੇ ਮੈਂ?
ਇਹ ਕੰਮ ਦੱਸ, ਬਕਵਾਸ ਕਾਹਤੇ ਕਰਦਾ? ਪੈਪ ਹੈਗਾ, ਮਾਰ ਕੇ ਤੋੜ ਦੂੰ। ਕੰਮ ਦੱਸ।
ਕੰਮ ਯਾਰ ਇਹੀ ਆ ਕਿ ਤੈਨੂੰ ਚੁੰਬੇੜਨਾ ਹੀ ਆ ਕਿਸੇ ਨਾਲ, ਹੋਰ ਤੈਨੂੰ ਮੈਂ ਕੀ ਕਰਨਾ?
ਉਹ ਤੇਰੇ ਤੇਰੇ ਬੰਦੇ ਅੱਜ ਨਹੀਂ ਚਿੰਬੜਨਾ ਨਾ, ਉਹ ਸਾਲੇ ਦਸ ਦਸ ਦਿਨ ਹੁੰਦੇ ਨਹੀਂ, ਸਮੈਲ ਪਤਾ ਕਿੰਨੀ ਗੰਦੀ ਆ ਨਾ। ਹੋਰ ਕੋਈ ਕੰਮ ਦੱਸ ਬੋਲ।
ਯਾਰ ਹੋਰ ਕੰਮ ਕੀ ਕਰਾਉਣਾ ਤੇਰੇ ਕੋਲੋਂ ਯਾਰ, ਮੈਂ ਦੱਸ ਇਹੀ ਕੰਮ ਕਰਾਉਣਾ ਆ।
ਨਹੀਂ ਯਾਰ, ਚੱਲ ਫੇਰ ਦੱਸ ਕੰਮ, ਪਹਿਲਾਂ ਕੰਮ ਦੱਸ, ਕੰਮ ਸੁਣ।
ਕੰਮ ਸੁਣ ਲਾ, ਕੰਮ ਇਹ ਆ, ਇਹ ਕਹਿੰਦਾ ਕਿ ਸਾਡੀ ਚਾਚੀ ਆ ਕੈਨੇਡਾ 'ਚ, ਮਤਲਬ ਅੰਗਰੇਜ਼ਣ ਆ, ਗੋਰੀ ਆ, ਠੀਕ ਆ, ਤੂੰ ਗੋਰੀ ਨੂੰ ਚੁੰਬੜਨਾ।
ਹਾਂ, ਕੋਈ ਚਿੰਬੜ ਜਾ।
ਹਾਂ, ਚੱਕਰ ਇਹ ਆ ਕਿ ਗੋਰੀ ਦੇ ਹੱਥ ਪੈਰ ਨਹੀਂ ਹੈਗੇ, ਚੁੰਬੜ ਕੇ ਟੱਟੀ ਮੂੰਹ ਤੇ ਕਰਾਉਣਾ ਬਸ ਉਹਨੂੰ।
ਚ- ਚ- ਚਪੇੜਾਂ ਖਾਣੀਆਂ ਤੂੰ? ਮੈਂ ਚੱਲ ਫਿਰ ਮੈਂ ਇਹ ਕੰਮ ਕਰ ਵੀ ਦਿੰਨਾ। ਸੱਠ ਹਜ਼ਾਰ ਰੁਪਇਆ ਨਗਦ ਐਡਵਾਂਸ ਚਾਹੀਦਾ, ਹੁਣੇ ਲੈ ਕੇ ਆਓ, ਜਾਓ।
ਯਾਰ ਸੱਠ ਹਜ਼ਾਰ ਤੇ ਉਹ ਯਾਰ ਕੋਈ ਤੇ ਪੁਜਾਰੀ ਮੰਗ, ਕੋਈ ਤੂੰ ਦਾਲ ਚੀਨੀ, ਕੋਈ ਆਟਾ ਦਾਲ। ਚੱਲ ਛੱਡ ਯਾਰ, ਦੂਜਾ ਕੰਮ ਕਰਦੇ ਫਿਰ ਆਪਣਾ, ਚੱਲ ਰਹਿਣੇ ਦੇ ਕੰਮ ਵਾਲਾ ਤੂੰ।
ਦੱਸ ਦੱਸ, ਦੂਜਾ ਦੱਸ।
ਯਾਰ ਦੂਜਾ ਕੰਮ ਆ ਨਾ, ਤੂੰ ਇੱਕ ਨਾ ਭਈਏ ਨੂੰ ਚੁੰਬੜਨਾ।
ਬਈਏ ਨੂੰ ਨੀ ਸਾਲੇ ਨਹਾਦੇ ਨੀ ਮਹੀਨਾ ਮਹੀਨਾ, ਸਾਲੇ ਬੁਰਸ਼ ਵੀ ਨੀ ਕਰਦੇ, ਉੱਤੋਂ ਖਾਂਦੇ ਵੀ ਉਹ ਪਾਨ ਜਿਹਾ ਰਹਿੰਦੇ ਲਾਲ ਲਾਲ ਜਿਹਾ। ਸਮੈਲ ਪਤਾ ਕਿੰਨੀ ਗੰਦੀ ਆਂਦੀ ਉਹਨਾਂ ਨਾਲ।
ਯਾਰ ਤੂੰ ਤਾਂ ਤੂੰ ਨਗਰੇ ਕਿਉਂ ਕਰੀ ਜਾਂਦਾ? ਤੂੰ ਭੂਤ ਆ, ਤੂੰ ਆਪਣਾ ਕੰਮ ਕਰ ਯਾਰ।
ਕਾਹਦੇ ਕੰਮ ਕਰ? ਅਸੀਂ ਅਸੀਂ ਵੀ ਇਮੋਸ਼ਨਲ ਬੰਦੇ, ਸਾਡੇ ਚ ਵੀ ਇਮੋਸ਼ਨ ਹੁੰਦੇ ਆ।
ਯਾਰ ਦੱਸ ਹੋਰ ਤੈਨੂੰ ਯਾਰ ਮੈਂ ਕਣਕ ਵੱਢਣ ਲਾ ਦੇਵਾਂ, ਉਹੀ ਗੱਲ ਆ ਯਾਰ, ਤੈਨੂੰ ਬੱਸ 'ਚ ਕੀਤਾ, ਤੂੰ ਮੇਰੇ ਕੰਮ ਕਰ।
ਤੈਨੂੰ ਕਿਹਾ ਕੋਈ ਚੱਜ ਦਾ ਸਾਫ ਸੁਥਰਾ ਕੰਮ ਕਰਾ।
ਚੱਲ ਇੱਕ ਸਾਫ ਸੁਥਰਾ ਕੰਮ ਆ, ਸਾਫ ਸੁਥਰਾ ਕੰਮ ਕਰਨਾ, ਤਿੰਨ ਗਟਰ ਸਾਫ ਕਰਨੇ ਆ।
ਦੱਸ। ਤੂੰ ਤੂੰ- ਤੂੰ- ਤੂੰ ਯਾਰ ਚੱਲ, ਤੂੰ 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 ਉੱਠ ਯਾਰ, ਤੂੰ ਉੱਠ, ਉੱਠ ਉਠਾਵਾਂ, ਉੱਠ।
ਉਹ ਸਾਫ ਸਫਾਈ ਦਾ ਕੰਮ ਆ ਯਾਰ, ਸਾਫ ਸਫਾਈ ਦਾ ਕੰਮ ਆ, ਬਹਿ ਜਾ।
ਨਹੀਂ ਉੱਠ।
ਗੱਲ ਤਾਂ ਸੁਣ, ਗੱਲ ਤਾਂ ਸੁਣ ਲਾ।
No, no, no.
ਸਾਫ ਸਫਾਈ ਦਾ ਕੰਮ ਆ, ਗਟਰ ਸਾਫ ਕਰ।
ਉੱਠ, ਮੈਂ ਯਾਰ ਉੱਠ ਉੱਠ, ਚੱਲ ਭਾਈ ਯਾਰ।